ਹਾਂਜੀ ਭਾਈ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਪੱਤਰ ਸੈੱਟ ਆ ਵੀ ਸਾਰੇ ਬੰਦੇ ਘਰ ਪਰ ਠੀਕ ਆ। ਲੋ ਭਾਈ, ਉੱਠ ਕੇ ਲਗਭਗ ਟਾਈਮ ਹੋ ਗਿਆ ਨੌਂ ਵੱਜ ਗਏ ਹੋਣਗੇ ਹਨਾ। ਤੇ ਅੱਜ ਥੋੜਾ ਜਿਹਾ ਅੱਜ ਐਂ ਲੱਗੇ ਵੀ ਜ਼ਿੰਦਗੀ ਸਫਲ ਹੁੰਦੀ ਹੈ। ਅੱਜ ਇੱਕ ਤਾਂ ਚਾਹ ਮਿਲ ਗਈ ਤੜਕੋ ਤੜਕੀ, ਹੁਣ ਤਾਂ ਪੀ ਗਿਆ। ਇੱਕ ਆ ਖਾਣ ਚੀਜ਼ੀ ਮਿਲ ਗਈ, ਕੱਲ ਘਰੇ ਬਣਾਈਆਂ ਸੀਗੀਆਂ ਇਹ ਗੁਲਗੁਲੇ ਮੱਠੀਆਂ ਹੈਗਾ, ਮਜ਼ਾ ਇਹਨਾਂ ਦਾ ਫਾਇਦਾ ਹੋਇਆ। ਤੇ ਚਲੋ ਉੱਠ ਕੇ ਵੀ ਕਰਕੇ ਕੋਈ ਦੋ ਪੈਸਿਆਂ ਦਾ ਕੰਮ ਧੰਦਾ, ਧੁੱਪਾਂ ਚੜਿਆਂਗਾ। ਬਾਕੀ ਦਿਨਾਂ ਦਾ ਫਰਕ ਪੈ ਚੁੱਕਿਆ ਏ, ਟੈਂਪਰੇਚਰ ਅੱਠ। ਵਾਹ, ਮੈਂ ਆਖਿਆ ਕਿਹੜਾ ਕਬੂਤਰ ਆਇਆ ਬੈਠਾ। ਲੈ ਦੇਖੋ ਤੜਕੋ ਤੜਕੀ ਆ ਦੇਖੋ, ਖੜ ਜਾਓ ਇੱਕ ਮਿੰਟ, ਇੱਕ ਮਿੰਟ ਵੇਟ ਕਰੋ ਇੱਕ ਮਿੰਟ। ਲੈ ਤੜਕੋ ਤੜਕੀ ਸਰਪ੍ਰਾਈਜ਼ ਮਿਲ ਗਿਆ। ਓ ਯਾਰ ਇੱਧਰ ਆਇਆ ਹੈ, ਕਿੱਥੇ ਆ ਭੈਣ ਦੀ ਲੱਕੜੀ ਲੈਣੀ। ਆਹੀ ਚੱਕਰ ਆ ਬਈ, ਪਿੰਡ 'ਚ ਕਬੂਤਰ ਤਾਂ ਹੀ ਨਹੀਂ ਦਿੰਦਾ ਹੁੰਦਾ ਮੈਂ ਕਿਸੇ ਨੂੰ, ਠੀਕ ਹੈ ਕਿ ਨਹੀਂ? ਇਹ ਰੱਖਣੇ ਨਹੀਂ ਆਉਂਦੇ ਇਹਨਾਂ ਨੂੰ। ਗੁਲਾਬੀ ਢਿੱਡ ਵਾਲੀ ਕਬੂਤਰੀ ਆ ਗਈ ਬਈ ਆਪਣੀ, ਜਿਹੜੀ ਚੀਨੇ ਨਾਲ ਦਿੱਤੀ ਸੀਗੀ, ਗੁਲਾਬੀ ਢਿੱਡ ਕਾਲੀ ਚੀਨੀ। ਲੈ ਆ ਗਈ। ਚਲੋ ਕੋਈ ਨਾ ਯਾਰ, ਲਾ ਕੇ ਅੰਦਰ ਕਰ ਦੂੰਗਾ। ਬੈਠਕ ਬੂਟ ਖੋਲ ਲਈਏ ਤੇ ਲਾਈਟਾਂ ਲੂਟਾਂ ਕਰਦੇ ਬੰਦ। ਜਿਹੜਾ ਕੱਲ ਜਾਨਵਰ ਫੜਿਆ ਉਹ ਬੈਠਾ, ਉਹ ਵੀ ਸੈੱਟ ਹੈ। ਕੋਈ ਨਾ, ਜੇ ਕੋਈ ਲੈ ਗਿਆ ਤਾਂ ਠੀਕ ਹੈ ਤੇ ਨਹੀਂ ਤਾਂ ਆਪਾਂ ਉਡਾ ਹੀ ਦੇਣਾ, ਤੁਹਾਨੂੰ ਪਤਾ ਹੀ ਹੈ, ਦੋ ਤਿੰਨ ਦਿਨਾਂ ਨੂੰ ਮਾਰ ਦਾਂਗੇ ਉਹ ਲੈ ਦਾ ਵੀ ਕੱਢ ਕੇ। ਇਧਰੋਂ ਇਹ ਵੀ ਕਰੀਏ ਭਾਈ, ਕਮਰਿਆਂ ਵਾਲੇ ਵੀ ਲਾਈਟ ਬੰਦ ਕਰ ਦਈਏ, ਪੱਖਾ ਵੀ ਬੰਦ ਕਰ ਦਈਏ ਤੇ ਚਾਬੀਆਂ ਚੱਕ ਲੈ ਖੁੱਡਿਆਂ ਦੀਆਂ। ਤੇ ਆਪਾਂ ਸਾਢੇ ਨੌ ਵਜੇ, ਠੀਕ ਹੈ, ਟਾਈਮ ਵੀ ਦਿਖਾਣਾ ਜੇ ਤੁਸੀਂ ਕਹਿਣੇ ਹੋ। ਕਬੂਤਰ ਅੱਜ ਵੀ ਸਾਫ ਯਾਰ ਨਾ, ਦਿਨ ਵੀ ਠੰਡੇ ਚੱਲੀ ਜਾਂਦੇ ਆ ਬਾਬੇ ਉਹ। ਪਰ ਕਬੂਤਰਾਂ ਨੂੰ ਮਾੜਾ ਮੋਟਾ ਫਰਕ ਲੱਗਿਆ ਮੈਨੂੰ, ਆਏ ਆ ਘੱਟੋ ਘੱਟ ਜੇ ਤਿੰਨ ਚਾਰ ਦਿਨਾਂ ਦੀ ਹੋਰ ਬੰਦੀ ਹੋ ਜੇ ਕਬੂਤਰਾਂ ਨੂੰ, ਕਬੂਤਰਾਂ ਦਾ ਫਰਕ ਪੈ ਜਾਊਗਾ। ਕਬੂਤਰਾਂ ਦਾ ਨਾ ਬਿੱਠਾਂ 'ਚ ਬਹੁਤ ਜ਼ਿਆਦਾ ਸੁਧਾਰ ਹੋ ਗਿਆ, ਕਣਕ ਤੇ ਪੀਲੀਆਂ ਬਿੱਠਾਂ ਮਾਰਨ ਲੱਗ ਗਏ, ਸਹੀ ਬਿੱਠਾਂ ਮੈਂ ਚੈੱਕ ਕੀਤੀਆਂ ਹੈਗੀਆਂ। ਪਰ ਹਜੇ ਬੰਦੀ ਭਾਲਦੇ ਕਬੂਤਰ ਚਾਰ ਪੰਜ ਦਿਨਾਂ ਦੀ, ਕਾਹਲੀ ਨਾ ਕਰਕੇ ਜੇ ਕੱਢਣ ਚ ਆਪਾਂ ਤੇ ਕੁਛ ਕਬੂਤਰ ਆਪਾਂ ਬਾਜ਼ੀਆਂ ਛੱਡ ਸਕਦੇ ਹਾਂ ਹਜੇ ਵੀ ਜੇ, ਹਨਾ। ਤੁਹਾਨੂੰ ਪਤਾ ਵੀ ਕਬੂਤਰ ਬੈਠੇ ਹੋਣ ਬਈ ਯਾਰ, ਉੜਦੇ ਹੋਣ, ਚੱਲ ਧੱਕੇ ਧੁੱਕੇ ਨਾਲ ਉੜਦੇ ਹੋਣ, ਕਿਵੇਂ ਧੱਕੇ ਨਾਲ ਉਡਾਈ ਨਾ ਆਪਾਂ, ਤੁਹਾਨੂੰ ਪਤਾ ਹੈ ਰਿਹਾ ਨਹੀਂ ਆਉਂਦਾ ਬੰਦੇ ਤੋਂ ਨਾ। ਹੁਣ ਐਂ ਹੁੰਦਾ ਛੱਡ ਕੇ ਉਤੋਂ ਪੈਸੇ ਆ ਜਾਣ ਚਾਰ ਤਾਂ ਬਸ ਐਂ ਹੁੰਦਾ ਹੈਗੇ ਆ ਪੈਸੇ ਲਾ ਦਈਏ, ਕੋਈ ਨਾ ਦੇਖੀ ਜਾਊਗੀ, ਠੀਕ ਹੈ। ਤੇ ਓਕੇ ਆ, ਕੋਈ ਨਾ ਨਵਾਂ ਜਾਨਵਰ ਵੀ ਕੱਢਾਂਗੇ। ਬਾਕੀ ਨਵੇਂ ਤਾਂ ਬਹੁਤ ਆਉਂਦੇ, ਇਹੋ ਜਿਹੀ ਕੋਈ ਗੱਲ ਨਹੀਂ। ਬਸ ਵੀਡੀਓ ਹੀ ਮੈਂ ਕੱਲ ਬਣਾਈ ਹੈ ਯਾਰ, ਆਪਣੀ ਆਦਤ ਨਹੀਂ ਹਨਾ ਨਵੇਂ ਕਬੂਤਰ ਫੜਨ ਦੀ। ਤੁਹਾਨੂੰ ਪਤਾ ਜਦੋਂ ਆਪਣੇ ਬਹਿ ਜਾਂਦੇ ਸੀ ਆਪਾਂ ਛਤਰੀਆਂ ਅੰਦਰ ਰੱਖ ਦਿੰਦੇ ਸੀ ਲਾ ਕੇ, ਕੋਈ ਓਪਰਾ ਕਬੂਤਰ ਨਹੀਂ ਬਾਹੁੰਦੇ ਗੇ ਆਪਾਂ, ਕੋਈ ਫਿਰਦਾ ਰਹੇ ਆਪਾਂ ਨੂੰ ਕੋਈ ਫਿਕਰ ਨਹੀਂ ਹੁੰਦੀ ਕਿਸੇ ਦੀ। ਕੱਲ ਫਿਰ ਕੰਟੈਂਟ ਅਸੀਂ ਕੱਲ ਚੱਕਤਾ ਆਪਾਂ ਤਾਂ ਊਂ ਤਾਂ ਜੇ ਐਂ ਫੜਨੇ ਹੁੰਦਾ ਵਾਧੂ ਫੜਦੇ, ਇੱਥੇ ਬਹੁਤ ਆਉਂਦੇ ਆ ਨਵੇਂ, ਚੰਗੇ ਚੰਗੇ ਵੀ ਆਉਂਦੇ ਆ ਹਨਾ, ਆਸੇ ਪਾਸੇ ਬਾਜੀਆਂ ਬੂਜੀਆਂ ਵਾਲੇ, ਜਾਂ ਫੜ ਲੈਂਦੇ, ਫੜ ਕੇ ਮੋੜ ਦਿੰਦੇ ਆ ਤੇ ਨਹੀਂ ਤਾਂ ਫੜਦੇ ਨਹੀਂ ਫਿਰ ਆਪਾਂ। ਦਸ ਵੱਜ ਚੁੱਕੇ ਆ ਤੇ ਮੈਂ ਪਾ ਦਈਏ ਵੀ ਇੱਧਰ ਕਬੂਤਰਾਂ ਨੂੰ ਦਾਣੇ ਆਪਣਿਆਂ ਨੂੰ, ਸ਼ਾਇਦ ਕੱਲ ਨੂੰ ਕੱਢ ਲਈਏ ਕੁਛ ਕਬੂਤਰ ਸਤਾਈ ਵਾਸਤੇ। ਪਹਿਲੇ ਨੰਬਰ ਤੇ ਆਪਣੀਆਂ ਖੰਡਾਂ ਨੂੰ ਰੱਖ ਦਈਏ ਦਾਣੇ। ਆਇਓ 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 ਪੁੱਤ। ਉਦੋਂ ਬਾਅਦ ਇੱਧਰ ਰੱਖ ਦਈਏ ਆਪਣੇ ਕਬੂਤਰਾਂ ਨੂੰ। ਆਇਓ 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 ਆਇਓ। ਆ ਦੇਖੋ ਬਾਬਿਓ, ਹੁਣ ਕਣਕ ਤੇ ਵੀ ਨਾ ਬਿੱਠਾਂ ਇੱਧਰ ਸੈੱਟ ਕਰ ਚੱਲੇ ਬਈ, ਫਰਕ ਕਾਫੀ ਪੈ ਗਿਆ। ਆਹ ਦੇਖੋ, ਪਹਿਲਾਂ ਨਾਲੋਂ ਤਾਂ ਵਧੀਆ ਕਰ ਚੱਲੇ ਹਨਾ। ਚਲੋ ਚੰਗੀ ਗੱਲ ਹੈ, ਜੇ ਸੈੱਟ ਹੋ ਜਾਣਗੇ ਤਾਂ ਤੁਹਾਨੂੰ ਦੋ ਬਾਜ਼ੀਆਂ ਵਿਖਾ ਦਿਆਂਗੇ। ਹਾਂ ਖੰਡ ਆਇਆ ਤੂੰ ਵੀ ਅੰਦਰ, ਮਾਰਤਾ ਹੋਣਾ ਭੁੱਖੀ ਇਹਨੂੰ ਵੀ ਭੈਣ ਤੇ ਲਗੜੇ ਦੇ ਨੂੰ। ਲਓ ਜੀ, ਤੇ ਇੱਧਰ ਇਹ ਕਬੂਤਰੀ ਨੂੰ ਵੀ ਕਰਤਾ ਅੰਦਰ ਭਾਈ ਹਨਾ, ਐਵੇਂ ਬਾਹਰ ਬੈਠੀ ਵਿਚਾਰੀ ਤੰਗ ਹੋਈ ਜਾਂਦੀ ਸੀਗੀ। ਚੱਲ ਖੰਡ, ਕੀ ਜਲੂਸ ਕੱਢਿਆ ਯਾਰ ਭੈਣ ਦੀ ਲੱਕੜ ਲੈਣਿਆਂ ਨੇ। ਤੇ ਚੱਕ ਲਏ ਬਈ ਖੁੱਡਿਆਂ ਚੋਂ ਦਾਣੇ। ਟਾਈਮ ਹੋ ਚੁੱਕਿਆ ਗਿਆਰਾਂ ਵੱਜ ਗਏ ਲਗਭਗ, ਤੇ ਬਸ ਤੇ ਕੀ ਖਾ ਲਏ ਦਾਣੇ ਇਹਨਾਂ ਨੇ ਤੇ ਆਪਾਂ ਚੱਕ ਤੇ, ਤੇ ਹੁਣ ਖੁੱਡੇ ਦੇ ਇਹ ਭੇੜ ਇਹਨਾਂ ਦੇ ਹਨਾ। ਤੇ ਹੋਪ ਸੋ ਕੱਲ ਨੂੰ ਕੋਈ ਦੋ ਕੁ ਕਬੂਤਰ ਵਿਹਲੇ ਹੋ ਜਾਣ, ਤਿੰਨ ਹਨਾ, ਤਾਂ ਆਪਾਂ ਨੂੰ ਪਾਣੀ ਤੇ ਗੇੜੇ ਪਵਾ ਦਿਆਂਗੇ। ਤੇ ਓਕੇ ਆ, ਖੁੱਡੇ ਸਾਫ਼ ਆ ਬਈ ਗਿਆਰਾਂ ਵਜੇ ਨੂੰ ਜਮਾਂ। ਤੇ ਇਹਨਾਂ ਨੂੰ ਬਸ ਜਾੜੀ ਦੇ ਗਏ, ਕਿਉਂ ਮੁੜ ਕੇ ਮੈਨੂੰ ਪਤਾ ਵੀ ਮੈਂ ਤਾਂ ਇੱਥੇ ਆਉਣਾ ਨਹੀਂ ਹੋਣਾ ਨਾ। ਇੱਧਰ ਇਹ ਖੁੱਡਾ ਵੀ ਕਬੂਤਰਾਂ ਵਾਲਾ ਐਨ ਸਾਫ਼ ਹੈ। ਇੱਧਰ ਪੱਖਾ ਪੁੱਖਾ ਬੰਦ ਕਰਦੇ ਆਂ ਤੇ ਭਾਂਡੇ ਲੈ ਚੱਲ ਗਏ ਆਪਣੇ। ਤੇ ਦੋਵੇਂ ਏਅਰਪੋਰਟ ਦੀਆਂ ਡੱਬੀਆਂ ਨੇ, ਇੱਕ ਹੀ ਬਹੁਤ ਆ, ਨਵੇਂ ਲੈ ਕੇ ਚੱਲਦੇ ਆ, ਬੇਬੀ ਪਿੰਕ। ਚਲੋ ਬਾਬੇ ਕੋਈ ਨਾ, ਇਹ ਤੋਂ ਬਾਅਦ ਕੁਝ ਕੀਤਾ ਤਾਂ ਹਨਾ ਕੋਈ ਮਾੜਾ ਮੋਟਾ ਕੋਈ ਕੰਮ ਦਾ ਤੁਹਾਨੂੰ ਚੀਜ਼ ਤੁਹਾਨੂੰ ਦਿਖਾ ਦੂੰਗਾ ਮੈਂ, ਵੀਡੀਓ 'ਚ ਐਡ ਕਰ ਦੂੰਗਾ, ਨਹੀਂ ਤਾਂ ਮੈਂ ਬਸ ਅੰਦਰ ਬੈਠ ਕੇ ਗੇਮ ਹੀ ਖੇਡਣੀ ਆ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਭਾਈ ਦਿਨ ਛਪਾ ਕੇ। ਉਦੋਂ ਦੀ ਵੀਡੀਓ ਕੱਟੀ ਆ ਮੈਂ ਲਗਭਗ ਦਸ ਗਿਆਰਾਂ ਵਜੇ ਹਨਾ, ਲਾਸਟ ਦੀ ਕਲਿੱਪ ਲਾਈ ਹੋਣੀ। ਉਦੋਂ ਬਾਅਦ ਹੁਣ ਸਿੱਧੇ ਪੰਜ ਛੇ ਵਜੇ ਪਏ ਆਥਣ ਦੇ। ਤੇ ਹੁਣ ਸਰ ਪਹਿਲਾਂ ਤਾਂ ਪਾਣੀ ਕੱਢਤਾ ਬਾਹਰ ਵੀ ਇਹਨਾਂ ਦਾ ਮੈਂ, ਉੱਡਣ ਵਾਲੇ ਕਬੂਤਰਾਂ ਦਾ। ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਹੋਰ ਅੱਧੇ ਘੰਟੇ ਨੂੰ ਧੋ ਕੇ ਤੇ ਨਵਾਂ ਪਾਣੀ ਪਾਵਾਂਗੇ। ਤੇ ਨਾਲੇ ਘਰੋਂ ਲਿਆਂਦੀ ਮੈਂ ਚੱਕ ਕੇ ਬੌਕਰ ਝਾੜੂ ਝੂੜੂ। ਇੱਕ ਮਿੰਟ ਵਾਲਾ ਬਾਹਰ ਬਾਹਰਾਂ ਖੋਲ ਦੇ, ਸਾਰੀਆਂ ਲਾਈਟਾਂ ਲੂਟਾਂ ਛੱਡ ਦੇ। ਤੇ ਆਹ ਸਾਰਾ ਹਨਾ ਰੇਤਾ ਮਿੱਟੀ ਫੰਗ ਫੁੰਗ ਸਾਰਾ ਜਾਲੇ ਜੂਲੇ ਹਨਾ ਸਾਫ਼ ਕਰਦੇ। ਓ ਮਾਈ ਗੋਡ ਮੇਰੇ ਵੀਰੋ, ਬੁਰਾ ਹਾਲ ਹੋ ਗਿਆ ਯਾਰ। ਪਹਿਲਾਂ ਸਾਰਾ ਦਿਨ ਤੁਰੇ ਫਿਰਦੇ ਸੀ, ਗਰਮੀ ਫਰਕ ਨਹੀਂ ਪੈਂਦਾ ਸੀ। ਅੱਜ ਜਿੱਦਣ ਦੇ ਹੁਣ ਚਾਰ ਦਿਨਾਂ ਦੇ ਅੰਦਰ ਬੈਠੇ ਆ ਨਾ ਬਈ, ਇੰਨਾ ਕੁ ਕੰਮ ਕਰ ਲਈਏ ਮਾੜਾ ਮੋਟਾ ਵੀ ਕੋਈ ਤੁਹਾਡੇ ਸਾਹਮਣੇ ਆ ਮੁੜਕੋ ਮੁੜ ਕੇ ਹੋਇਆ ਲੈ। ਆ ਸਾਰਾ ਪਸੀਨਾ ਹੀ ਪਸੀਨਾ ਡੁੱਲਿਆ ਪਿਆ ਮੇਰਾ, ਦੇਖੋ ਪਾਣੀ ਨੂੰ ਐ ਜਿਵੇਂ ਜਿਵੇਂ ਝਾੜੂ ਮਾਰਦਾ ਨਾ, ਥੱਲੇ ਚਿੱਟੇ ਚਿੱਟੇ ਡੇਗਦੇ ਫਿਰਦੇ ਆ। ਇੱਕ ਮਿੰਟ ਵੀ ਬਸ ਥੋੜ੍ਹਾ ਹੀ ਰਹਿ ਗਿਆ ਹਨਾ, ਲੈ ਜਾਂਦਾ ਕੱਢ ਕੇ। ਦੇਖੋ ਮਣ ਮਣ ਮਿੱਟੀ ਰੇਤਾ ਗੰਦ ਪਿੱਲ ਹਨਾ, ਭੈਣ ਦੇ ਨਾਲ ਜਿਵੇਂ ਐਂ ਲੱਗਦਾ ਇੱਕ ਹਿਸਾਬ ਦੇ ਟਿੱਬੇ ਤੇ ਝਾੜੂ ਮਾਰੀ ਜਾਂਦੇ ਹੁੰਦੇ ਹੈਗੇ। ਚਲੋ ਕੱਢਣਾ ਦੋ ਵਾਰੀ ਕੱਢਣਾ ਪਊ ਘੱਟੋ ਘੱਟ, ਫਿਰ ਨਿਕਲੂ ਸਵਾਰ ਕੇ ਸਾਰੀ ਮਿੱਟੀ ਮੁੱਟੀ। ਮਾਰਤਾ ਜੀ ਝਾੜੂ, ਓ ਹੋ ਹੋ, ਇੰਨਾ ਬੁਰਾ ਹਾਲ ਐਂ ਲੱਗਦਾ ਵੀ ਪਤਾ ਨਹੀਂ ਕਿਹੜੀ ਜੰਗ ਜੁੰਗ ਤੋਂ ਆਇਆ ਹੁੰਦਾ ਬੰਦਾ। ਦੇਖੋ ਇੱਕ ਕਮਰੇ 'ਚ ਝਾੜੂ ਮਾਰਿਆ ਤੇ ਕੀ ਹਾਲ ਹੋ ਗਏ ਨੇ ਮੇਰੇ ਵੀਰੋ ਕਹਿੰਦੇ। ਤੇ ਵਧੀਆ ਬਣਾਤਾ ਬਈ, ਚਲੋ ਹੁਣ ਇੰਨੇ ਨਾਲ ਬਹਿਣ ਪੈਣ ਵਾਲਾ ਬਣ ਗਿਆ ਕਿ ਨਹੀਂ। ਹਾਂ, ਜਿੰਨਾ ਗੰਦ ਪਿੱਲ ਵੱਜਿਆ ਪਿਆ ਸੀ ਨਾ, ਸਭ ਹੋ ਗਿਆ ਵਧੀਆ, ਇੱਕ ਨੰਬਰ ਹੋਇਆ ਕੰਮ। ਰੇਤਾ ਮਿੱਟੀ ਫੰਗ ਫੁੰਗ ਬਹੁਤ ਹੱਦ ਤੱਕ ਜਾ ਵੜਿਆ, ਮਾੜੇ ਮੋਟੇ ਉੱਡੇ ਜਿਹੇ ਫਿਰਦੇ ਆ। ਇੰਨੇ ਕੁ ਤਾਂ ਫਿਰ ਕਬੂਤਰਾਂ ਵਾਲਾ ਕੰਮ ਹੈ, ਇੰਨੇ ਕੁ ਤਾਂ ਉਹ ਤੇਰੀ ਭੈਣ ਨੂੰ ਇੰਨੇ ਕੁ ਤਾਂ ਹੁੰਦਾ ਹੀ ਆ ਫਿਰ ਅੰਦਰ ਕਿ ਨਹੀਂ। ਓਕੇ ਰਿਪੋਰਟਾਂ ਬਸ ਇੰਨੇ ਹੀ ਕੰਮ ਸੀ ਮੇਰੇ ਵੀਰੋ। ਤੇ ਹੁਣ ਭਾਈ ਚੱਲ ਕੇ ਆਪਾਂ ਪਾਈਏ ਕਬੂਤਰਾਂ ਨੂੰ ਦਾਣੇ ਦੂਣੇ ਬਈ ਜਿਹੜੇ ਰਹਿ ਗਏ, ਕਿਰਾਂ ਪੰਜ ਮਿੰਟ ਰੈਸਟ ਕਰ ਲਾਂ। ਤੇ ਇੱਧਰ ਇਹਨਾਂ ਨੂੰ ਵੀ ਰੱਖ ਦਈਏ ਵਾਟਰ ਪਾਤਾ ਸੀ ਬਈ ਦੋਵੇਂ ਪਾਸੇ ਐਨ ਧੋ ਕੇ ਪਾਣੀ। ਪਾਣੀ ਥੋੜਾ ਜਿਹਾ ਗੰਧਲਾ ਜਿਹਾ ਨਾ, ਪਿੱਛੋਂ ਹੀ ਆਏ ਟੂਟੀ ਚੋਂ ਹੀ ਆਏ ਆਉਂਦਾ, ਮਤਲਬ ਵਾਟਰ ਬਾਕਸ ਚੋਂ ਹੀ।
ਤੇ ਢੱਕ ਦਈਏ ਭਾਈ ਹੁਣ ਇੱਕ ਮਿੰਟ। ਆਇਓ ਸ਼ੇਰੋ ਓਏ, ਪੀ ਲਓ ਤੇ ਕੱਲ ਨੂੰ ਵਿਹਲੇ ਹੋ ਜਾਓ ਫੇਰ ਫਿਰ ਕੱਲ ਤੋਂ ਆਪਾਂ ਕਰ ਦੇਣਾ ਕੰਮ ਡਾਊਨ ਸਟਾਰਟ ਹਨਾ। ਜ਼ਿਆਦਾ ਨਹੀਂ, ਥੋੜੇ ਜਿਹੇ ਦੋ ਤਿੰਨ ਕਢਾਇਆ ਕਰਾਂਗੇ ਬਸ, ਜਿਵੇਂ ਚਾਰ ਕੁ ਇੱਕ ਦਿਨ ਕੱਢ ਲਏ, ਚਾਰ ਕੁ ਇੱਕ ਦਿਨ ਕੱਢ ਲਏ, ਨਾਲ ਆਪਾਂ ਸੌਖੇ ਆ ਹਨਾ, ਨਾਲੇ ਇਹ ਸੌਖੇ ਆ। ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ ਕੋਈ ਵਾਟਰ। ਲਓ ਭਾਈ, ਲਗਭਗ ਭਰ ਗਿਆ ਜੀ। ਤੇ ਇੱਕ ਮਿੰਟ, ਇਹਨੂੰ ਵੀ ਕਰ ਦਿਓ ਉੱਤੋਂ ਕਵਰ। ਹਾਂਜੀ, ਓਕੇ ਹੋ ਗਈ ਰਿਪੋਰਟ। ਆਇਓ ਖੰਡੋ, ਪੀ ਲਓ ਤੁਸੀਂ ਵੀ ਪਾਣੀ। ਤੇ ਲਾਈ ਇਹਨਾਂ ਨੂੰ ਲੋਕ, ਬਸ ਇਹਨਾਂ ਦਾ ਕੰਮ ਨਿਬੜ ਗਿਆ, ਹੁਣ ਨਹੀਂ ਛੇੜਦੇ ਇਹਨਾਂ ਨੂੰ। ਜਿੰਨਾ ਇਹਨਾਂ ਨੂੰ ਬਾਹਲਾ ਤੰਗ ਕਰਦੇ, ਜਿੰਨਾ ਬਾਹਲਾ ਪੋਲਾ ਪਲਾਈ ਕਰਦੇ ਇਹਨਾਂ ਦੀ ਨਾ ਹਨਾ, ਉਨਾ ਹੀ ਫਿਰ ਵੱਧ ਖਰਾਬ ਕਰਦੇ। ਬਸ ਇੱਕ ਵਾਰੀ ਦਾਣਾ ਪਾਣੀ ਪਾ ਕੇ ਖੁੱਡੇ 'ਚ ਹੀ ਨਾ ਵੜੇ ਮੁੜ ਕੇ ਤਾਂ ਇਹਨਾਂ ਦੇ ਬਸ, ਠੀਕ ਹੈ ਕਿ ਨਹੀਂ? ਹੁਣ ਆਪਾਂ ਕੀ ਕਰਨਾ ਸੀ? ਥਕਾ ਤਾਂ ਯਾਰ ਝਾੜੂ ਨੇ ਤਾਂ ਬਾਬੇ ਸੱਚੀ। ਪ੍ਰੈਕਟਿਸ ਪ੍ਰੈਕਟਿਸ ਵਗੈਰਾ ਨਾ ਲਾਇਆ ਕਰੋ, ਬਹੁਤ ਮਾੜਾ। ਲਓ ਜੀ, ਇੱਧਰ ਆਪਣੇ ਵੱਡੇ ਕਬੂਤਰ ਤੇ ਕਬੂਤਰਾਂ ਵਾਸਤੇ ਵੀ ਦਾਣੇ ਰੈਡੀ ਆ ਬਾਈ। ਪਹਿਲੇ ਨੰਬਰ ਤੇ ਤਾਂ ਰੱਖੀ ਆ ਆਪਣੀਆਂ ਕਬੂਤਰਾਂ ਨੂੰ। ਰੁਕ ਜਾਓ, ਰੁਕ ਜਾਓ, ਆ ਗਏ, ਅੰਦਰ ਹੀ ਆਉਣਗੇ ਦਾਣੇ। ਇੱਕ ਮਿੰਟ, ਆਇਓ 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 ਆਇਓ, ਖਾ ਲਓ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ। ਇੱਕ ਮਿੰਟ, ਪਹਿਲਾਂ ਤਾਂ ਬਾਹਰ ਭੇੜਾ ਬਾਹਰ ਨਾ ਨਿਕਲ ਜੇ ਤੇ ਮਿੱਟੀ ਨੂੰ ਪਿਆਰਾ ਮਾੜੀ ਮੋਟੀ ਨੂੰ। ਹਾਂ, ਆਇਓ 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 ਬੇਟਾ, ਖਾ ਲਓ। ਲਓ ਜੀ, ਤੇ ਪਾਣੀ ਵੀ ਪਾਤਾ ਵੀ ਇੱਧਰ ਵੱਡੇ ਕਬੂਤਰਾਂ ਨੂੰ ਤਾਂ। ਇੱਕ ਮਿੰਟ, ਉੱਤੋਂ ਦੇ ਢੱਕ ਕੇ ਨੂੰ ਦਾਣੇ ਵੀ ਪਾਤੇ, ਪਾਣੀ ਵੀ ਪਾਤਾ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਪਾ ਦਈਏ ਵੀ ਪਾਣੀ, ਠੀਕ ਹੈ। ਦਾਣੇ ਪਾ ਦੇ ਤੇ ਪਾਣੀ ਵੀ ਪਾਤਾ। ਓਕੇ ਹੋ ਗਈ ਭਾਈ ਰਿਪੋਰਟ। ਤੇ ਢੱਕ ਦਈਏ ਵਾਟਰ ਇਹਨਾਂ ਦਾ। ਤੇ ਕੋਈ ਚੱਕਰ ਨਹੀਂ ਬਾਬਿਓ, ਵੱਡੀਆਂ ਕਬੂਤਰਾਂ ਤੇ ਵੀ ਵੀਡੀਓ ਜਲਦੀ ਆਊਗੀ, ਠੀਕ ਹੈ ਕਿ ਨਹੀਂ? ਬਸ ਜਦੋਂ ਵਿਹਲੇ ਹੋ ਗਏ ਫਿਰ ਆਪਾਂ ਇਸ ਕੰਮਾਂ ਤੇ ਹੀ ਆ ਸਾਰੀਆਂ ਤੇ ਹਨਾ, ਇਹਨਾਂ ਤੇ ਵੀਡੀਓ ਬਣਾਉਣ ਤੇ। ਕਿਵੇਂ ਹੈ?
ਠੀਕ ਹੈ।
ਹੈਲੋ ਕਰ। ਮੈਨੂੰ ਠੰਡਾ ਪਿਆਉਣਾ ਹੈ?
ਨਹੀਂ, ਮੈਂ ਨਹੀਂ।
ਹੈਂ?
ਮੈਂ ਨਹੀਂ।
ਮੈਨੂੰ ਪਿਆਉਣਾ ਹੈ ਸੀਗਾ?
ਨਹੀਂ।
ਹੋਰ ਪਿਆ ਜਾ ਥੋੜਾ ਜਿਹਾ। ਹੈਂ ਓਏ, ਮੈਨੂੰ ਵੀ ਪਿਆ ਦੇ। ਵਾਲੇ ਖਰਾਬ ਹੈ। ਕੋਈ ਨਾ ਬੱਲੀ, ਤੈਨੂੰ ਦਵਾ ਕੇ ਲਿਆਉਂ ਫਿਰ ਮੈਂ ਚੀਜ਼ਾਂ, ਖੜ ਜਾ ਕਰਾਂ। ਆ ਇੰਨਾ ਵੀ ਨਹੀਂ ਦਿੰਦੇ, ਭੱਜ ਜਾਂਦੇ ਲੈ ਕੇ ਕਿ ਨਹੀਂ ਤੈਨੂੰ ਨਹੀਂ ਦਿੰਦੇ। ਉਹ ਜਾਂਦਾ, ਆ ਗਿਆ, ਮੈਂ ਫੜੂੰਗਾ। ਇੱਕ ਮਿੰਟ ਬਈ। ਇੱਧਰ ਆਪਣੇ ਬੈਡ ਕਾਲੇ ਕਬੂਤਰਾਂ ਨੂੰ ਦਾਣੇ ਪਾ ਲਈਏ। ਆਇਓ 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 ਪੁੱਤ, ਆਇਓ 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 ਆਇਓ। ਲਓ ਜੀ, ਤੇ ਵਾਟਰ ਵੀ ਪਾਤਾ ਵੀ ਨਾਲ ਦੀ ਨਾਲ, ਦਾਣੇ ਐਂਡ ਵਾਟਰ। ਤੇ ਕੱਲੇ ਬੰਦੇ ਨੂੰ ਬਾਬੇ ਇੰਨਾ ਕੰਮ ਸਹੀ ਰਹਿੰਦਾ ਜਾਵਾਂ ਹਨਾ। ਇੱਕ ਮਿੰਟ ਰੁਕੋ ਵੀ, ਬਸ ਮੰਨ ਕੇ ਚੱਲ ਵੀ ਪੰਜ ਖੁੱਡਿਆਂ 'ਚ ਨਾ ਸਾਰੇ ਦਿਨ 'ਚ ਇਕੱਲੇ ਬੰਦੇ ਤੋਂ ਤਾਂ ਦਾਣਾ ਪਾਣੀ ਪੈਂਦਾ, ਠੀਕ ਹੈ। ਜੇ ਕਬੂਤਰ ਡਾਉਣੇ ਵੀ ਹੈ ਨਾਲ ਨਾਲ, ਤੇ ਨਾਲ ਨਾਲ ਪੰਜ ਖੁੱਡਿਆਂ 'ਚ ਦਾਣਾ ਪਾਣੀ ਵੀ ਕਰਨਾ ਹੈ, ਡਾਉਣ ਵਾਲੇ ਸਾਂਭਣੇ ਆ, ਵੱਡੇ ਸਾਂਭਣੇ ਆ, ਘੱਟੋ ਘੱਟ ਤਿੰਨ ਬੰਦੇ ਹੋਣੇ ਜ਼ਰੂਰੀ ਹੈ ਕਬੂਤਰਾਂ ਤੇ। ਤਿੰਨ ਨਾਲ ਤਾਂ ਦੋ ਤਾਂ ਹੋਣ ਹੀ ਹੋਣ ਬਈ, ਫੇਰ ਗੱਲ ਬਣਦੀ ਹੈਗੀ। ਚਲੋ ਕੋਈ ਨਾ, ਗਾਂਹ ਤੋਂ ਆਪਾਂ ਕੰਮ ਘਟਾ ਦੇਣਾ ਹੈਗਾ ਹਨਾ। ਖੁੱਡੇ ਭਾਵੇਂ ਦੀ ਵੱਧ ਪਾਉਣੇ ਆਪਾਂ ਵੱਡੇ ਵੱਡੇ ਤੇ, ਪਰ ਮੰਨ ਕੇ ਚਲੋ ਵੀ ਇੱਕ ਮਿੰਟ, ਫੋਨ ਆ ਜਾਂਦਾ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਭਾਈ।
ਲੈ ਕੇ ਆਪਣਾ ਠੰਡਾ ਵਾਟਰ। ਅੱਜ ਤਾਂ ਕੋਈ ਵੀ ਨਹੀਂ ਲਾਈਟ ਲੂਟ ਜਗਦਾ ਬਾਬੇ, ਉਹ ਐਨ ਸੁੰਨਸਾਨ ਹੋਇਆ ਪਿਆ। ਦੇਖੋ ਲੈ, ਨਿਰਾ ਹੀ ਨਿਰਾ ਹੋਇਆ ਪਿਆ। ਇੱਕ ਮਿੰਟ ਉਜਾਲਾ ਕਰ ਦਈਏ ਪਹਿਲਾਂ ਅੰਦਰ ਜਾ ਕੇ ਆਪਾਂ। ਕਰਤਾ ਉਜਾਲਾ ਤੇ ਅੰਦਰਲੇ ਬਲਬ ਵੀ ਛੱਡ ਦਈਏ ਆਪਾਂ ਦੋਵੇਂ। ਇੱਕ ਮਿੰਟ, ਅੰਦਰ ਵੀ ਕਰ ਦਈਏ ਜਗਮਗ ਜਗਮਗ। ਤੇ ਆਪਣਾ ਵਾਟਰ, ਓਹੋ ਛੱਡਣਾ ਕੀ ਸੀ, ਛੱਡੀ ਕੀ ਜਾਣਾ। ਤੇ ਵਾਟਰ ਨੂੰ ਆਪਣੇ ਆਹ ਬੋਟਲ 'ਚ ਪਾ ਲਈਏ ਬਈ ਹਨਾ, ਤੇ ਇੰਨੇ ਨਾਲ ਉਹ ਨਹੀਂ ਹੁੰਦਾ, ਇਹ ਗਰਮ ਨਹੀਂ ਹੁੰਦਾਗਾ। ਹਾਂਜੀ ਮੇਰੇ ਵੀਰੋ, ਕਰ ਦਈਏ ਵਲੌਗ ਦੀ ਐਂਡਿੰਗ। ਪਹਿਲਾਂ ਛੱਡ ਦਿਓ ਲਾਈਟ ਮੈਨੂੰ, ਠੀਕ ਹੈ ਕਿ ਨਹੀਂ, ਉਜਾਲਾ ਕਰਨ ਦਿਓ। ਚੱਕਰ ਕੀ ਹੋ ਗਿਆ ਭਾਈ, ਮੈਂ ਖੇਡਣ ਲੱਗ ਗਿਆ ਗੇਮ, ਤੇ ਗੇਮ ਵਾਸਤੇ ਮੈਨੂੰ ਸੌ ਪੰਗੇ ਕਰਨੇ ਪੈਂਦੇ। ਪਹਿਲਾਂ ਚਾਰਜ ਕੋਲੇ ਹੋਣਾ ਚਾਹੀਦਾ, ਫਿਰ ਦੋ ਏਅਰਪੋਰਟ ਦੀਆਂ ਡੱਬੀਆਂ, ਜਿਹੜਾ ਲੋ ਹੋ ਜੇ। ਵੈਸੇ ਆਹ ਤਾਂ ਲੋ ਹੁੰਦੀ ਨਹੀਂ, ਤਾਂ ਨਵੇਂ ਆ ਹਨਾ, ਇਹ ਤਾਂ ਪੰਜ ਘੰਟੇ ਕੱਢ ਜਾਂਦੇ ਆ, ਆਹ ਅੱਧਾ ਘੰਟਾ ਵੀ ਨਹੀਂ ਕੱਢਦੇ ਆਪਣੇ ਵਾਲੇ ਤਾਂ। ਇੱਕ ਕੋਲੇ ਗਿੱਲਾ ਕੱਪੜਾ ਹੋਣਾ ਜ਼ਰੂਰੀ ਹੁੰਦਾ ਹੈਗਾ ਹਨਾ, ਐਂ ਜਦੋਂ ਫੋਨ ਗਰਮ ਹੋਵੇ ਨਾਲ ਦੇ ਨਾਲ ਇਹਦੇ 'ਚ ਲਪੇਟ ਦੇ। ਉਧਰ ਪੱਖਾ ਚੱਲੀ ਜਾਂਦਾ ਬਾਹਰੋਂ, ਤੇ ਕੂਤਰਾ ਛੱਡ ਲੈ ਛੱਡਣਾ ਹੋਵੇ ਤਾਂ। ਤੇ ਚਲੋ ਕੋਈ ਚੱਕਰ ਨਹੀਂ, ਗੇਮ ਉਹ ਖੇਡ ਲਗਭਗ ਪਤਾ ਨਹੀਂ ਕੀ ਕਮਲ ਜਾ ਮਾਰੀ ਜਾਣਾ ਮੈਂ। ਲਗਭਗ ਵੱਜ ਗਏ ਹੋਣਗੇ ਭਾਈ ਸਾਹਿਬ ਬਾਰਾਂ ਵੱਜ ਗਏ ਹੋਣਗੇ। ਬਸ ਸੌਂਨੇ ਆ ਨਾ, ਅੱਜ ਕੋਈ ਖਾਸ ਨਹੀਂ ਕੀਤਾ ਐਡਾ ਯਾਰ ਬਲੌਗ 'ਚ ਹਨਾ, ਪਰ ਹੈ ਨਹੀਂ ਸੀ ਬਈ ਕੁਛ ਕਰਨ ਨੂੰ। ਐਵੇਂ ਕੀ ਫਾਇਦਾ ਹਨਾ ਵੀਡੀਓ ਨੂੰ ਲੰਬਾ ਖਿੱਚਣ ਦਾ, ਜਦੋਂ ਕੋਲੇ ਕੋਈ ਮੰਨ ਕੇ ਚੱਲੋ ਵੀ ਕੰਟੈਂਟ ਹੀ ਨਾ ਹੋਵੇ। ਵੈਸੇ ਬਣਾਉਣ ਨੂੰ ਤਾਂ ਬਣਾ ਸਕਦਾ ਸੀ, ਮੇਰਾ ਕੀ ਆ, ਮੈਂ ਕੋਈ ਕਬੂਤਰ ਚੱਕ ਲੈਂਦਾ, ਹਾਂ ਬਲੈਕੀਆ ਚੱਕ ਲੈਂਦਾ ਸੱਚ, ਮੈਂ ਉਹ ਤਾਂ ਹੁਣ ਦਿਖਾ ਦੇਣਾ ਤੁਹਾਨੂੰ, ਆਜੋ ਬਲੈਕੀਆ ਵਿਖਾ ਦੇਣਾ ਇੱਕ ਮਿੰਟ, ਇਹ ਕੰਟੈਂਟ ਬਣਾ ਦਿੰਦਾ, ਪਿਆ ਪਿਆ ਹੀ ਕੱਢ ਦਿਓ। ਚਾਬੀਆਂ ਚੱਕਣ ਦੇ ਮੈਨੂੰ ਪਹਿਲਾਂ ਯਾਦ ਆ ਗਿਆ ਮੇਰੇ ਬਲੈਕੀਆ। ਉਹ ਯਾਰ ਪਰ ਬਾਰਾਂ ਵਜੇ ਪਏ ਹੋਣਾ, ਵਿਚਾਰੇ ਤੰਗ ਕਰਾਂਗੇ ਐਵੇਂ। ਚਲੋ ਯਾਰ ਹੁਣ ਤਾਂ ਰਹਿਣ ਦਿਓ ਹਨਾ, ਹੁਣ ਤਾਂ ਚੱਕਰ ਕੀ ਆ ਬਈ, ਖੁੱਡਿਆਂ ਨੂੰ ਜਿੰਦੇ ਲਾ ਰੱਖੇ ਆ, ਬਾਰਾਂ ਵਜੇ ਪਏ ਐਵੇਂ ਕਾਹਦੇ ਪਿੱਛੇ, ਵੀਡੀਓ ਪਿੱਛੇ ਕਿਉਂ ਤੰਗ ਕਰਨਾ ਹਨਾ। ਨਹੀਂ ਕੰਟੈਂਟ ਤਾਂ ਮੇਰੇ ਯਾਦ ਆ ਗਿਆ ਸੀਗਾ ਪਏ ਪਏ ਦੇ, ਬਲੈਕੀਆ ਡਾਊਨ ਆਪਣਾ, ਮੈਂ ਉਹ ਚੱਕ ਲੈਂਦੇ ਹੈਗੇ। ਤੇ ਇੱਕ ਮਿੰਟ ਪੱਖਾ ਬੰਦ ਕਰਦੇ ਹਾਂ। ਚਲੋ ਕੋਈ ਚੱਕਰ ਨਹੀਂ, ਕੱਲ ਨੂੰ ਮੈਂ ਕਲਿੱਪ ਐਡ ਕਰ ਦੂੰਗਾ, ਇਹ ਤੋਂ ਮਤਲਬ ਇਹ ਤੋਂ ਬਾਅਦ ਚ ਐਡ ਕਰ ਦੂੰਗਾ ਯਾਰ, ਠੀਕ ਹੈ ਕਿ ਨਹੀਂ। ਬਲੈਕੀਆ ਦਿਖਾ ਦੂੰ, ਇੱਕ ਦੋ ਹੋਰ ਪੁਰਾਣੇ ਕਬੂਤਰ ਦਿਖਾ ਦੂੰ ਜਿਹੜੇ ਬੰਦ ਕੀਤੇ ਸੀ, ਇੰਨੇ ਨਾਲ ਵੀਡੀਓ ਚੱਲ ਜਾਣੀ ਆ ਬਸ, ਹੋਰ ਕੀ ਹੁੰਦਾ, ਆਹੀ ਕੁਛ ਹੁੰਦਾ ਹੈਗਾ। ਚਾਰ ਰੁਪਈਏ ਆ ਜਾਣਗੇ ਸੌਖੇ, ਖੁੱਡੇ ਖਾਡੇ ਪਾ ਲਾਂਗੇ ਹਨਾ। ਸੱਚ ਗੱਲ ਹੀ ਆ, ਹੋਰ ਕੀ ਆ ਬਈ, ਆਪਾਂ ਕੋਈ ਲੁਕੋਇਆ ਰੱਖਿਆ ਨਹੀਂ ਤੁਹਾਡੇ ਕੋਲੋਂ ਹਨਾ। ਵੀਡੀਓ ਪਾਉਣੇ ਆ ਬਸ, ਜਿਹੜੇ ਕੋਈ ਪੈਸੇ ਆਉਂਦੇ ਆ ਬਈ ਸਾਰੇ ਪੈਸੇ ਇਹਨਾਂ ਤੇ, ਕਦੇ ਖੁੱਡੇ, ਐਂਟਰੀਆਂ, ਦਾਣਾ ਪਾਣੀ, ਕਦੇ ਪਿੰਜਰੇ, ਕੋਈ ਸਾਰਾ ਸਮਾਨ ਇਹਨਾਂ ਵਾਸਤੇ ਹੀ ਲਿਆਈ ਜਾਂਦੇ ਹਨਾ। ਆਪਾਂ ਤਾਂ ਕੁੱਲ ਮਿਲਾ ਕੇ ਜਿੰਨਾ ਆਉਂਦਾ ਬਸ ਇਹਨਾਂ ਤੇ ਲੱਗ ਜਾਂਦਾ, ਆਪਦਾ ਮਾੜਾ ਮੋਟਾ ਖਾਣ ਪੀਣ ਦਾ ਨਿਕਲ ਆਉਂਦਾ। ਬਾਕੀ ਆਪਦੇ ਤਾਂ ਹੁਣ ਲਾਏ ਨਹੀਂ ਕਦੇ ਹਨਾ, ਦੋ ਮਹੀਨੇ ਹੋ ਗਏ, ਲੋੜ ਹੀ ਨਹੀਂ ਪਈ ਲਾਉਣ ਦੀ, ਤੇ ਪਤਾ ਨਹੀਂ ਕਦੋਂ ਆਊਗਾ ਦਿਨ ਹੁਣ ਪੈਸੇ ਲਾਉਣ ਵਾਲਾ, ਤਰਸੀ ਜਾਂਦੇ ਆ ਭਾਈ ਸਾਹਿਬ। ਚਲੋ ਠੀਕ ਆ ਬਾਬਿਓ, ਓਕੇ ਆ ਭਾਈ ਹਨਾ, ਕੱਲ ਨੂੰ ਮਿਲਦੇ ਆਂ ਜੀ। ਤੇ ਕੱਲ ਨੂੰ ਛੱਡਣੇ ਆ ਦੋ ਤਿੰਨ ਕਬੂਤਰ, ਉੱਠਾਂਗੇ ਸੱਤ ਵਜੇ, ਤੇ ਰੱਬ ਕਰੇ ਵਿਹਲੇ ਹੋਣ, ਆਪਾਂ ਤਾਂ ਕਹਿਣੇ ਆ, ਨਾ ਵਿਹਲੇ ਹੋਏ ਆਪਾਂ ਫੇਰ ਸੌਂ ਜਾਂਗੇ, ਆਪਦਾ ਕੋਈ ਚੱਕਰ ਨਹੀਂ, ਬੈਠੇ ਰਹਿਣਗੇ। ਬਸ ਹੁਣ ਗੱਲ ਮੁੱਕੀ, ਰੋਜ਼ ਦਸ ਵਜੇ ਦਾਣੇ ਪਾਇਆ ਕਰਨੇ ਇਹਨਾਂ ਨੂੰ, ਜਿੱਦਣ ਸੱਤ ਵਜੇ ਵਿਹਲੇ ਹੋਏ ਉਦਣ ਤੋਂ ਕਬੂਤਰ ਕੱਢ ਦਿਆਂਗੇ ਆਪਾਂ। ਹੁਣ ਉਹ ਇਹਨਾਂ ਦੀ ਮਰਜ਼ੀ ਵੀ ਇਹਨਾਂ ਨੇ ਕਦੋਂ ਸੈੱਟ ਹੋਣਾ, ਕਦੋਂ ਨਿਕਲਣਾ, ਠੀਕ ਹੈ ਕਿ ਨਹੀਂ। ਰੋਜ਼ ਅੱਜ ਜਿਵੇਂ ਦਸ ਵਜੇ ਪਾਇਆ ਦਾਣੇ, ਡੱਕਵੇਂ ਦਾਣੇ ਪਾਇਆ ਕਰਾਂਗੇ, ਅਗਲੇ ਦਿਨ ਸੱਤ ਵਜੇ ਦੇਖ ਲਿਆ ਕਰਾਂਗੇ। ਜਿੱਦਣ ਸਾਫ਼ ਹੋਏ ਉਦਣ ਤੋਂ ਫੇਰ ਚਲਾ ਲਿਆ। ਆਜੋ ਬਾਬਿਓ, ਹੁਣ ਦਿਖਾਉਣੇ ਆ ਤੁਹਾਨੂੰ ਆਪਣਾ blackia don। ਠੀਕ ਹੈ, ਕਾਫੀ ਦਿਨ ਹੋ ਗਏ ਡਿਮਾਂਡ ਆ ਰਹੀ ਸੀਗੀ ਵੀ ਆਪਣਾ blackia ਕਿੱਥੇ ਹੈ, blackia ਕਿੱਥੇ ਹੈ। ਕਈ ਆਖੇ ਨੂੰ ਕੱਢ ਲਾ ਹਨਾ, ਕਿਉਂ ਬਾਈ ਯਾਰ ਗਰੀਬ ਮਾਰ ਕਰਨੀ ਆ ਵਿਚਾਰੇ ਦੀ ਨਾ, ਜਦੋਂ ਬੰਦ ਕਰ ਰੱਖਿਆ। ਜਿਹੜੇ ਸਹੀ ਹੈ, ਸਹੀ ਤਾਂ ਕਿੱਥੇ ਆ ਹਨਾ, ਇਹ ਤਾਂ ਜ਼ਿਆਦਾ ਹੀ ਗਲਤ ਸੀ ਆਪਣਾ, ਵਿੱਚ ਹੀ ਕੋਈ ਨਹੀਂ ਕਬੂਤਰ ਦੇ। ਵੇਖੋ ਲੈ ਹੋਰ ਹੀ ਕੀ ਕੁਕੜੀ ਜੀ ਬਣ ਗਿਆ ਭੈਣ ਦੇ ਦਾ। ਲਓ ਜੀ, ਬਲੈਕੀ ਦੇ ਦਰਸ਼ਨ ਕਰ ਲਓ। ਆ ਵੀ ਇਹਨਾਂ ਦੇ ਖੂਨ ਚੋਂ ਹੀ ਬੈਠਾ ਰਾਈਟ ਸਾਈਡ, ਇਹਨਾਂ ਦੇ ਬਲੱਡ ਹੈ ਕਾਲਾ ਚੀਨਾ ਰੋਜਾ। ਪਰ ਆਹ ਚੀਜ਼ ਬੜੀ ਘੈਂਟ ਸੀਗੀ, ਕਾਲੀ ਬੋਤਲ ਆਪਣਾ ਬਲੈਕ ਹੀ ਆ। ਆਇਆ ਪੁੱਤ, ਤੇਰੀ ਡਿਮਾਂਡ ਹੋਈ ਜਾਂਦੀ ਹੈ, ਡੱਕਿਆ ਬੈਠਾ ਹੂੰ ਤਾਂ ਦਾਣਿਆਂ ਦੂਣਿਆਂ ਦਾ। ਲਓ ਕਰ ਲਓ ਦਰਸ਼ਨ ਬਲੈਕ ਹੀ ਦੇ। ਆ ਪੁੱਤ ਇਧਰੋਂ ਮਾੜਾ ਜਿਹਾ ਮੁਖੜਾ ਦਿਖਾ। ਤੂੰ ਭੈਣਾ ਮੂਹਰੇ ਉਹੀ ਫੇਮ ਲੈਣ ਨੂੰ ਫਿਰਦਾ ਹੋ ਪਾਸੇ ਟੌਰੀ ਵਾਲਿਆ, ਇੱਧਰ ਟੱਪ ਜਾ, ਬਲੈਕ ਹੀ ਆ ਵਿਖਾਉਣਾ। ਉਹ ਯਾਰ ਗੰਦ ਪਾਤਾ ਇਹਨੇ ਸਾਰੀ ਵੀਡੀਓ 'ਚ। ਕੱਲੇ ਬਲੈਕ ਹੀ ਦੀ ਉਹ ਲਈ ਆਪਾਂ ਵੀਡੀਓ ਇੱਥੋਂ ਬਾ ਕੇ। ਹਾਂ ਆ ਚੱਲਿਆ ਕਹਿੰਦੇ ਚੋਬਰ, ਇੱਧਰ ਆ ਕੇ ਉੱਡ ਕੇ। ਲਓ ਮਾਰ ਲਓ ਨਿਗਾਹ, ਮਾਰ ਲਓ ਅੰਦਰੂਨੀ ਨਿਗਾਹ ਇਹਦੇ ਤੇ ਪੂਰੀ ਗਹਿਰਾਈ ਨਾਲ। ਇਹ ਬੰਦ ਆ ਬਈ ਬਸ, ਇਹ ਨਾ ਤਾਂ ਇਹਨੂੰ ਜੋੜਿਆਂ 'ਚ ਪਾਉਣਾ, ਨਾ ਇਹਨੂੰ ਡਾਉਣਾ, ਓਨਲੀ ਬਸ ਇਹ ਆਪਣਾ ਇੱਕ ਸ਼ੋਅ ਪੀਸ ਹੈ ਹਨਾ। ਇਹੋ ਜਿਹੀ ਕੋਈ ਗੱਲ ਨਹੀਂ, ਨਸਲੋਂ ਬਹੁਤ ਖਰਾ ਕਬੂਤਰ, ਬਹੁਤ ਜ਼ੋਰ ਮਾਰਦਾ ਰਿਹਾ ਜਿੰਨੇ ਦਿਨ ਵੀ ਉੱਡਿਆ। ਫਿਰ ਸੁੱਜਣ ਸਾਜਣ ਲੱਗ ਗਿਆ, ਤੁਹਾਨੂੰ ਵੀ ਪਤਾ ਖਰਾਬ ਹੋ ਗਿਆ ਸੀ ਨਾ, ਉਹ ਗੱਲਾਂ 'ਚ ਕੀ ਫਾਇਦਾ, ਮੁੜ ਕੇ ਬੰਦ ਹੀ ਕਰ ਲਿਆ। ਬਾਕੀ ਆਹ ਕਬੂਤਰ ਆ ਬਈ ਨਾ, ਉਹ ਮੂੰਹ ਕਿਵੇਂ ਸਜਾਈ ਬੈਠਾ ਹੋਏ ਭੈਣ ਦਾ ਯਾਰ, ਉਹ ਕਿਹੜਾ ਹੈ? ਉਹ ਟਾਲੀ ਮਾਸਟਰ ਲੱਗਦਾ ਮੈਨੂੰ ਤਾਂ ਆਪਣਾ। ਉਹ ਦੇਖਿਓ ਮਾਤਾ ਹੀ ਪਈ ਆ ਬਈ ਉਹਦੇ ਵੀ ਮੂੰਹ ਤੇ, ਉਹ ਫੁੰਸੀ ਹੋਈ ਪਈ ਟਾਲੀ ਮਾਸਟਰ ਦੇ। ਉਹ ਵੇਖਿਓ ਆਹੀ ਕਬੂਤਰ ਰਹਿ ਗਏ ਬਾਬਾ ਪਿਓ ਨਾ, ਆ ਤੁਹਾਡੇ ਸਾਹਮਣੇ ਆ। ਲਓ ਕਰ ਲਓ ਦਰਸ਼ਨ ਇਹਨਾਂ ਦੇ, ਵੇਖ ਲਓ, ਮਾਰ ਲਓ ਨਿਗਾਹ। ਇੱਕ ਆਹ ਕਬੂਤਰ ਜੋੜਿਆਂ 'ਚ ਪਾਵਾਂਗੇ ਆਪਾਂ। ਆਹ ਬੈਠਾ ਜਿਹੜਾ, ਇਹ ਗੁਲਾਬੀ ਬਗਲ ਵਾਲੀ ਦਾ ਭਰਾ ਹੈ, ਜਿਹੜੀ ਪੱਲੇ ਵਾਲੀ ਬਿੱਲੀ ਨੇ ਨਹੀਂ ਖਾਧੀ ਸੀਗੀ। ਇਹ ਆਪ ਵੀ ਉੱਡਦੇ ਰਹੇ ਘਰੇ, ਦੋ ਬੱਚੇ ਕਲੀਆਂ ਦੇ ਤੁਹਾਡੇ ਯਾਦ ਹੋਵੇ ਤਾਂ ਉਹ ਕੋਠੀ ਵਾਲੇ ਘਰੇ। ਇਹ ਤਿੰਨ ਤਿੰਨ ਢਾਈ ਢਾਈ ਵਜੇ ਤੱਕ ਗਰਮੀ ਚ ਉੱਡਦੇ ਹੁੰਦੇ ਸੀ, ਮੁੜ ਕੇ ਪਾਣੀ ਪੂਣੀ ਰੋਕ ਕੇ ਬੈਠਣ ਲੱਗ ਗਏ ਸੀ, ਇਹ ਵੀ ਮੁੜ ਕੇ ਬੰਦ ਕਰਦੇ ਸੀ ਆਪਾਂ। ਕੁਛ ਉਹ ਪਿੱਛੇ ਬੈਠਾ ਫੂੰਜੇ ਵਾਲਾ ਰੱਤਾ ਆ ਗਿਆ, ਕੁਛ ਹਨਾ ਖੇਤਾਂ ਵਾਲੇ ਦੇ ਆ ਗਏ, ਕੋਈ ਸ਼ਾਹ ਆ ਗਏ, ਸ਼ਾਹ ਅੱਖਾਂ ਦੇ ਆ ਗਿਆ ਸਾਰੇ। ਆ ਚਿੱਟੀਆਂ ਵਾਲੇ ਦਾ ਭਰਾ ਆ ਗਿਆ ਸ਼ਾਹ ਅੱਖਾ, ਕੁਛ ਆਹ ਆ ਗਿਆ ਆਪਣਾ ਘੋੜੇ ਮੂੰਹਾਂ ਜਿਹੜਾ ਛਤਰੀ ਤੇ ਬੰਨ੍ਹ ਦਿੰਦੇ ਆ। ਆਹ ਕਾਲੀ ਦਾ ਪੱਠਾ ਹੈ, ਕਾਲਾ ਚੀਨਾ, ਆਪਣੀ ਕਾਲੀ ਖੰਡ ਦਾ ਪੱਠਾ ਬੈਠਾ ਜਿਹੜਾ ਸਾਹਮਣੇ ਲੜੀ ਜਾਂਦਾ ਹੈਗਾ, ਇਹ ਆਹ ਵਾਲਾ। ਤੇ ਇਹੀ ਸੀਨ ਆ ਬਸ। ਤਰ੍ਹਾਂ ਦਾ ਨਿਗਾਹ ਨਾ ਤੁਹਾਡੀ ਵੀ, ਤੁਸੀਂ ਵੀ ਆਖੋਗੇ ਵਿਖਾਉਂਦਾ ਵਿਖਾਉਂਦੇ ਨਹੀਂ ਪਤੰਦਰ ਕੁਛ, ਜੇ ਮੈਂ ਵਿਹਲੇ ਟਾਈਮ ਪਾਸ ਕਰ ਦਿੰਦਾ ਸਾਰਾ ਦਿਨ। ਕੁਛ ਆਹ ਬੈਠੇ, ਆਹ ਵੀ ਗੁਲਾਬੀ ਬਗਲ ਵਾਲੇ ਦਾ ਭਰਾ ਹੈ। ਉਹ ਪਿੱਛੇ ਫੂੰਜੇ ਵਾਲਾ ਬੈਠਾ ਸ਼ਾਹ ਅੱਖਾ, ਉਹ ਟੂਸੇ ਡੰਡੇ ਵਾਲੇ ਦਾ ਭਰਾ ਹੈ ਜਿਹੜੀ ਉੱਥੇ ਛੜੀ ਬੁੱਟਰ ਹੋਏ ਤੇ ਬਲਾਡੇ ਵਾਲੇ। ਤੇ ਆਹ ਆਪਣਾ ਆ ਗਿਆ ਸ਼ੇਰ ਬੱਗਾ, ਖੜ ਜਾ ਇੱਕ ਮਿੰਟ, ਇਹਤੇ ਫੋਕਸ ਕਰ ਦਿੰਦੇ। ਸ਼ਾਹ ਅੱਖਾ ਜਿਹੜਾ ਜ਼ੋਰ ਵਾਲਾ ਮਾਰਦਾ ਨਾ, ਇਹ ਵੀ ਸ਼ਾਹ ਅੱਖਾਂ ਦਾ ਤੇ ਵੱਡੇ ਟੂਸੇ ਵਾਲੇ ਦਾ। ਉਹ ਪਿਛਲੇ ਪਾਸੇ ਖੇਤਾਂ ਵਾਲੇ ਦਾ ਤੇ ਟੂਸਿਆਂ ਵਾਲੇ ਦਾ ਬੈਠਾ ਹੈਗਾ ਨਾ। ਕਬੂਤਰ ਤਾਂ ਬਹੁਤ ਬੈਠਾ ਹੋਇਆ ਜੇ ਵੀ ਯਾਰ ਨਾ। ਐਨ ਦੇਖੋ ਉਹ ਪਿੱਛੇ ਹਰੇ ਟੂਸੇ ਵਾਲਾ ਆ ਗਿਆ। ਪਰ ਕੀ ਕਰਕੇ ਬਈ, ਆ ਗਿਆ ਘੰਟ ਵਾਲਾ ਆਪਣਾ। ਚੱਲ ਤਾਂ ਤੂੰ ਥੱਲੇ ਬਿਠਾਈ ਕਰਦਾ।
ਆਓ ਆਇਆ ਨਾ, ਐਂ ਕਰਿਓ, ਇਹਦੇ ਭਰਾ ਦੀਆਂ ਵੀਡੀਓ ਚੈੱਕ ਕਰਿਓ, ਬਹੁਤ ਚੱਲੀਆਂ ਸੀ Instagram ਤੇ। ਖੱਟੀਆਂ ਅੱਖਾਂ, ਚਿੱਟੀ ਨੁੱਕ, ਗੁਲਾਬੀ ਕੰਡ, ਹਰੀ ਕੰਨ ਦਾ, ਬਹੁਤ ਜ਼ੋਰ ਮਾਰਦਾ ਹੁੰਦਾ ਸੀ ਘਰੇ। ਇਹੋ ਜਿਹੇ ਦਿਨਾਂ 'ਚ ਨਾ ਬਾਬਿਓ, ਇਹੋ ਜਿਹੀ ਗਰਮੀ 'ਚ ਆਪਾਂ ਯਾਰ ਮੰਨ ਕੇ ਚਲੋ, ਐ ਨਾ ਸੋਚੋ ਵੀ ਪਹਿਲਾਂ ਮੌਸਮ ਠੰਡੇ ਹੁੰਦੇ ਸੀਗੇ। ਚੱਲ ਪਿਛਲੀ ਵਾਰੀ ਮੰਨਦੇ ਆ ਗਰਮੀ ਨਹੀਂ ਪਈ, ਪਰ ਦੋ ਹਜ਼ਾਰ ਬਾਈ 'ਚ ਵੀ ਸੇਮ ਆਹੀ ਗਰਮੀ ਪਈ ਸੀ। ਦੋ ਹਜ਼ਾਰ ਬਾਈ 'ਚ ਵੀ ਦੋ ਦੋ ਢਾਈ ਢਾਈ ਵਜੇ ਬਾਈਆਂ ਨਿਬੜਦੀਆਂ ਸੀ, ਪੰਤਾਲੀ ਡਿਗਰੀ ਟੈਂਪਰੇਚਰ ਹੁੰਦਾ ਸੀ ਦੋ ਹਜ਼ਾਰ ਬਾਈ 'ਚ, ਛਿਆਲੀ ਡਿਗਰੀ। ਤੇ ਉਦੋਂ ਉਹ ਦਿਨਾਂ 'ਚ ਕਬੂਤਰ ਇਹੀ ਸੁੱਕੇ ਇੱਕ ਇੱਕ ਵਜੇ ਘਰੇ ਬਹਿੰਦੇ ਸੀਗੇ ਉਧਰਲੇ ਪਾਸੇ, ਇੱਕ ਵਜੇ, ਸਾਢੇ ਬਾਰਾਂ ਵਜੇ, ਐਨ ਫੁੱਲ ਜ਼ੋਰ ਲਾ ਕੇ ਤੇ ਪੈਰਾਂ ਤੇ ਨਹੀਂ ਹੁੰਦੇ ਸੀ ਕਬੂਤਰ ਜਮਾਂ। ਤੁਸੀਂ ਵੀਡੀਓ ਦੇਖਿਓ Instagram ਤੇ ਪੁਰਾਣੀਆਂ ਜਾ ਕੇ। ਤੇ ਪਰ ਮੰਨ ਕੇ ਚਲੋ ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਪੀ ਕੇ ਘੋੜੇ ਵਰਗੇ ਕਬੂਤਰ ਬੰਦੇ, ਅਗਲੇ ਦਿਨ ਫੇਰ ਛੱਡ ਲੈ ਇਹਨਾਂ ਨੂੰ। ਹੁਣ ਪਹਿਲਾਂ ਪਹਿਲੀ ਗੱਲ ਤਾਂ ਉੱਡਦੇ ਹੀ ਨਹੀਂ, ਤੇ ਜਿੱਦਣ ਨਸਲ ਵਿਖਾ ਜਾਣ, ਬਲੱਡ ਉੱਡਣ ਲੱਗ ਉੱਡ ਪੈਣ, ਉਦਣ ਜ਼ੋਰ ਮਾਰ ਜਾਂਦੇ ਆ, ਦੋ ਦਿਨ ਲੋਟ ਹੀ ਨਹੀਂ ਹੁੰਦੇ, ਸੁੰਨ ਹੋਏ ਬੈਠੇ ਰਹਿੰਦੇ ਆ। ਚਲੋ ਕੋਈ ਚੱਕਰ ਨਹੀਂ, ਬਸ ਇਹੀ ਸੀ ਬਾਬੇ ਹੁਣ ਅੱਜ ਦੀ ਵੀਡੀਓ 'ਚ। ਠੀਕ ਹੈ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।